Waheguru ji ਕਾ Khalsa, waheguru ਜੀ ਕੀ ਫਤਿਹ।
Hukam Te Hukami Nal Jod। ਜੋ ਕੁਛ ਹੁੰਦਾ ਹੈ ਹੁਕਮ ਹੈ, ਅਸੀਂ ਹੁਕਮ ਦੇ ਜਾਣੂ ਨਹੀਂ ਤਾਂ ਤੇ ਅਜੋੜ ਵਿੱਚ ਰਹਿ ਜਾਈਦਾ ਹੈ। ਪੂਰਨ ਦ੍ਰਿੜਤਾ ਵਿੱਚ ਹੁਕਮ ਤੇ ਹੁਕਮੀ ਨਾਲ ਜੋੜ ਸਿਮਰਨ ਤੇ ਗੁਰਬਾਣੀ ਸਿਖਾਲਦੀ ਹੈ। ਮਨ ਦਰਵੇ ਤਾਂ ਸਾਈਂ ਜੀ ਨਾਲ ਜੋੜ ਦਈਏ, ਜੋ ਪੰਗਰੀ ਲਾਖ ਵਿੱਚ ਮੋਹਰ ਠੀਕ ਬੈਠਦੀ ਹੈ। ਹੋਰ ਲੱਗੇ ਰਹੋ, ਸਭ ਕੁਝ ਸਮੇਂ ਸਿਰ ਹੁੰਦਾ ਰਹਿੰਦਾ ਹੈ। ਲੱਗੇ ਰਹਿਣਾ ਮੂਲ ਹੈ। ਮਹਾਰਾਜ ਦਾ ਵਾਕ ਹੈ, ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਨਾਮ ਚਿਤ ਰਹੇ, ਨਾਮ ਚਿਤ ਰਹੇ, ਲੱਗੇ ਰਿਹਾ ਕਰੋ। ਬਾਰੰਬਾਰ ਮਾਇਆ ਤੇ ਅਟਕੈ ਲੈ ਨਰਜਾ ਮਨ ਤੋਲੇ ਦੇਵ। Waheguru ਜੀ ਕਾ Khalsa, waheguru ਜੀ ਕੀ ਫਤਿਹ।